ਪੰਜਾਬ ਨੈਸ਼ਨਲ ਬੈਂਕ ਦੇ ਘੋਟਾਲੇ ਦਾ ਮੁੱਖ ਦੋਸ਼ੀ ਮੇਹੁਲ ਚੌਕਸੀ, ਜਿਸ ਨੂੰ ਬੈਲਜੀਅਮ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਤਾਂ ਉਸ ਦੀ ਜ਼ਮਾਨਤ ਪਟੀਸ਼ਨ ਇੱਕ ਵਾਰ ਮੁੜ ਤੋਂ ਬੈਲਜੀਅਮ ਦੀ ਅਦਾਲਤ ਦੇ ਵੱਲੋਂ ਰੱਦ ਕਰ ਦਿੱਤੀ ਗਈ ਹੈ। ਮੇਹੁਲ ਚੌਕਸੀ, ਜੋ ਕਿ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਜਿਸ ਦੇ ਵੱਲੋਂ 6300 ਕਰੋੜ ਰੁਪਏ ਦਾ ਘੋਟਾਲਾ ਕੀਤਾ ਗਿਆ ਸੀ ਤੇ ਇਸ ਘੋਟਾਲੇ ਤੋਂ ਬਾਅਦ ਉਹ ਵਿਦੇਸ਼ ਭੱਜ ਗਿਆ ਸੀ। ਹਾਲਾਂਕਿ ਇਸ ਸਾਲ ਬੈਲਜੀਅਮ ਦੇ ਵਿੱਚ ਉਸ ਨੂੰ ਬੈਲਜੀਅਮ ਪੁਲਿਸ ਨੇ ਅਪ੍ਰੈਲ ਮਹੀਨੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਮੇਹੁਲ ਚੌਕਸੀ ਦੇ ਵੱਲੋਂ ਲਗਾਤਾਰ ਜ਼ਮਾਨਤ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਜ਼ਮਾਨਤ ਪਟੀਸ਼ਨਾਂ ਉਸ ਦੇ ਵੱਲੋਂ ਕੋਰਟ ਦੇ ਵਿੱਚ ਦਿੱਤੀਆਂ ਜਾ ਰਹੀਆਂ ਹਨ, ਪਰ ਮੁੜ ਤੋਂ ਇੱਕ ਵਾਰ ਫਿਰ ਬੈਲਜੀਅਮ ਕੋਰਟ ਨੇ ਇਹ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਗਈ ਹੈ। ਮੇਹੁਲ ਚੌਕਸੀ ਦੇ ਵੱਲੋਂ ਲਗਾਤਾਰ ਜ਼ਮਾਨਤ ਲੈਣ ਦੀ ਕੋਸ਼ਿਸ਼ ਜੋ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਕੋਰਟ ਨੇ ਸੀਬੀਆਈ ਦੀ ਜੋ ਮਜ਼ਬੂਤ ਦਲੀਲਾਂ ਜੋ ਹੈ ਸੀਬੀਆਈ ਦੇ ਵੱਲੋਂ ਦਿੱਤੀਆਂ ਗਈਆਂ, ਜਿਸ ਤੇ ਸਾਫ਼ ਤੌਰ ਤੇ ਕਿਹਾ ਗਿਆ ਕਿ ਮੇਹੁਲ ਚੌਕਸੀ ਕਾਨੂੰਨੀ ਕਾਰਵਾਈ ਤੋਂ ਬਚਣਾ ਚਾਹੁੰਦਾ ਹੈ, ਤਾਂ ਅਜਿਹੇ ਦੇ ਵਿੱਚ ਉਹ ਪਹਿਲਾਂ ਤੋਂ ਹੀ ਕਈ ਦੇਸ਼ਾਂ ਤੋਂ ਫਰਾਰ ਹੋ ਚੁੱਕਿਆ ਹੈ ਤੇ ਅਜਿਹੇ ਦੇ ਵਿੱਚ ਜੇਕਰ ਉਸ ਨੂੰ ਜ਼ਮਾਨਤ ਮਿਲਦੀ ਹੈ ਤਾਂ ਉਹ ਹੋਰ ਕਿਸੇ ਦੇਸ਼ ਭੱਜ ਜਾਵੇਗਾ। ਤਾਂ ਇਸੇ ਦੇ ਚੱਲਦੇ ਕੋਰਟ ਦੇ ਵੱਲੋਂ ਇਹ ਮਜ਼ਬੂਤ ਦਲੀਲਾਂ ਸੁਣਨ ਤੋਂ ਬਾਅਦ ਮੇਹੁਲ ਚੌਕਸੀ ਦੀ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਗਈ ਹੈ। ਮੇਹੁਲ ਚੌਕਸੀ ਦਾ ਭਤੀਜਾ ਨੀਰਵ ਮੋਦੀ, ਜੋ ਕਿ ਪੰਜਾਬ ਨੈਸ਼ਨਲ ਬੈਂਕ ਘੋਟਾਲੇ ਦੇ ਵਿੱਚ ਵੀ ਮੁੱਖ ਦੋਸ਼ੀ ਹੈ, ਉਹ ਲੰਡਨ ਦੇ ਵਿੱਚ ਹਾਲਾਂਕਿ ਜੇਲ੍ਹ ਦੇ ਵਿੱਚ ਬੰਦ ਹੈ, ਪਰ ਮੇਹੁਲ ਚੌਕਸੀ ਜੋ ਇਸ ਘੋਟਾਲੇ ਦੇ ਵਿੱਚ ਸ਼ਾਮਲ ਸੀਗਾ ਆਪਣੇ ਭਤੀਜੇ ਦੇ ਨਾਲ, ਉਸ ਦੀ ਜ਼ਮਾਨਤ ਅਰਜ਼ੀ ਜੋ ਹੈ ਉਹ ਬੈਲਜੀਅਮ ਅਦਾਲਤ ਦੇ ਵੱਲੋਂ ਰੱਦ ਕਰ ਦਿੱਤੀ ਗਈ ਹੈ। ਹਾਲਾਂਕਿ ਇਸ ਦੇ ਵੱਲੋਂ ਜੋ ਮੇਹੁਲ ਚੌਕਸੀ, ਇਸ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਇਸ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਵੇ, ਪਰ ਕੋਰਟ ਦੇ ਵੱਲੋਂ ਉਸ ਦੀ ਇਹ ਵੀ ਦਲੀਲ ਜੋ ਹੈ ਉਹ ਨਹੀਂ ਸੁਣੀ ਗਈ। ਪਰ ਹੁਣ ਜ਼ਮਾਨਤ ਅਰਜ਼ੀ ਜੋ ਹੈ ਮੇਹੁਲ ਚੌਕਸੀ ਦੇ ਵੱਲੋਂ ਪਾਈ ਗਈ ਸੀ, ਤਾਂ ਬੈਲਜੀਅਮ ਕੋਰਟ ਦੇ ਵੱਲੋਂ ਮੁੜ ਤੋਂ ਇਹ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਗਈ ਹੈ, ਕਿਉਂਕਿ ਸੀਬੀਆਈ ਦੀਆਂ ਮਜ਼ਬੂਤ ਦਲੀਲਾਂ ਸੁਣਨ ਤੋਂ ਬਾਅਦ ਕੋਰਟ ਦਾ ਵੀ ਇਹ ਮੰਨਣਾ ਹੈ ਕਿ ਜੇਕਰ ਮੇਹੁਲ ਚੌਕਸੀ ਨੂੰ ਜ਼ਮਾਨਤ ਦਿੱਤੀ ਜਾਂਦੀ ਹੈ ਤਾਂ ਉਹ ਵਿਦੇਸ਼ ਭੱਜ ਸਕਦਾ ਹੈ। ਤਾਂ ਅਜਿਹੇ ਦੇ ਵਿੱਚ ਇਹ ਜ਼ਮਾਨਤ ਅਰਜ਼ੀ ਕੋਰਟ ਨੇ ਰੱਦ ਕਰ ਦਿੱਤੀ ਹੈ ਮੇਹੁਲ ਚੌਕਸੀ ਦੀ। ਤਾਂ ਮੇਹੁਲ ਚੌਕਸੀ ਨੂੰ ਵੱਡਾ ਝਟਕਾ ਜੋ ਹੈ ਉਹ ਬੈਲਜੀਅਮ ਅਦਾਲਤ ਤੋਂ ਇੱਕ ਵਾਰ ਫਿਰ ਤੋਂ ਲੱਗਿਆ ਹੈ।